ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੀਤੇ ਦਿਨ ਜਿਮਨੀ ਚੋਣਾਂ ਜਿਹੜੀਆਂ Punjab ਦੇ ਵਿੱਚ ਸੰਪੰਨ ਹੋਈਆਂ, ਉਹਨਾਂ ਦੇ ਨਤੀਜੇ ਆਏ ਆ। ਨਤੀਜੇ ਬੜੇ ਹੈਰਾਨੀ ਕਰਨ ਵਾਲੇ ਆ ਤੇ ਉਹਨਾਂ ਦੇ ਉੱਪਰ ਜਿਹੜਾ ਹੈਗਾ ਚਿੰਤਨ ਕਰਨਾ ਵੀ ਬਣਦਾ। ਚਿੰਤਨ ਕਰਨਾ ਇਸ ਕਰਕੇ ਬਣਦਾ ਕਿਉਂਕਿ Shiromani Akali Dal ਜਿਹੜਾ ਉਹ ਇਹਨਾਂ ਜਿਮਨੀ ਚੋਣਾਂ ਦੇ ਵਿੱਚੋਂ ਪਾਸੇ ਹਟ ਗਿਆ ਸੀ, ਕਿਉਂਕਿ ਸਰਦਾਰ Sukhbir Singh Badal ਜਿਹੜੇ ਪ੍ਰਧਾਨ Shiromani Akali Dal ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤੇ ਗਏ ਸਨ ਤੇ ਜਦੋਂ ਉਹ ਚੋਣ ਤੋਂ ਪਾਸੇ ਸਨ ਤਾਂ ਇਸ ਕਰਕੇ ਸਮੁੱਚੀ Shiromani Akali Dal ਦੀ ਵਰਕਿੰਗ ਕਮੇਟੀ ਨੇ ਮਤਾ ਪਾਸ ਕੀਤਾ ਸੀ ਕਿ Shiromani Akali Dal ਵੀ ਆਪਣੇ ਪ੍ਰਧਾਨ ਤੋਂ ਬਿਨਾਂ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਨਹੀਂ ਜਾਵੇਗਾ। ਤਾਂ ਜਿਮਨੀ ਚੋਣਾਂ ਹੋਈਆਂ, ਉਹਨਾਂ ਦੇ ਨਤੀਜੇ ਐਲਾਨੇ ਗਏ, ਜਿਸ ਦੇ ਵਿੱਚ ਤਿੰਨ ਸੀਟਾਂ Aam Aadmi Party ਨੇ ਜਿੱਤੀਆਂ ਤੇ ਇੱਕ ਸੀਟ ਬਰਨਾਲੇ ਤੋਂ ਜਿਹੜੀ ਦੋ ਕੁ ਹਜ਼ਾਰ ਦੇ ਮਾਰਜਨ ਤੇ ਹੈ ਉਹ ਕਾਂਗਰਸ ਜਿੱਤੀ। ਨਤੀਜਿਆਂ ਤੋਂ ਬਾਅਦ ਹਰ ਇੱਕ ਜਿਹੜੀ ਰਾਜਨੀਤਿਕ ਧਿਰ ਸੀ ਉਹਨਾਂ ਦੀ ਜ਼ੁਬਾਨ ਤੇ ਇੱਕ ਹੀ ਗੱਲ ਸੀ ਕਿ Aam Aadmi Party ਦੀ ਜਿੱਤ ਹੈ ਜਿਹੜੀ ਉਹ Shiromani Akali Dal ਵੱਲੋਂ ਮੈਦਾਨ ਦੇ ਵਿੱਚ ਨਾ ਆਉਣ ਕਰਕੇ ਜਾਂ ਚੋਣਾਂ ਤੋਂ ਪਾਸੇ ਹਟ ਜਾਣ ਕਰਕੇ ਹੋਈ ਹੈ। ਤੇ ਮੈਂ ਜਿਹੜੀ ਇਸ ਗੱਲ ਦੇ ਉੱਪਰ ਚਰਚਾ ਕਰਨ ਦੇ ਲਈ ਤੁਹਾਡੇ ਨਾਲ ਆਇਆ ਕਿ ਚਲੋ ਇਹ ਤਾਂ ਇੱਕ ਅਲੱਗ ਵਿਸ਼ਾ ਹੈ ਕਿ Aam Aadmi Party ਤਿੰਨ ਸੀਟਾਂ ਜਿੱਤ ਗਈ। ਜਿਹੜਾ ਸਭ ਤੋਂ ਅਹਿਮ ਮਹੱਤਵਪੂਰਨ ਵਿਸ਼ਾ ਹੈ ਕਿ ਤੁਹਾਨੂੰ ਯਾਦ ਹੋਣਾ ਦੋਸਤੋ, ਗਿੱਦੜਬਾਹੇ ਤੋਂ ਬਹਿਬਲ ਕਲਾਂ ਗੋਲੀਕਾਂਡ ਦੇ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਸੁਪੁੱਤਰ ਸੁਖਰਾਜ ਸਿੰਘ ਨਿਆਮੀ ਵਾਲਾ ਉਹ ਇਲੈਕਸ਼ਨ ਲੜ ਰਹੇ ਸੀਗੇ। ਇਸੇ ਤਰ੍ਹਾਂ ਹੀ ਗੋਬਿੰਦ ਸਿੰਘ ਜਿਹੜੇ ਸੀਗੇ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ, ਉਹ ਬਰਨਾਲੇ ਤੋਂ ਲੜ ਰਹੇ ਸੀਗੇ ਤੇ ਜਿਹੜੀਆਂ ਦੂਜੀਆਂ ਦੋ ਸੀਟਾਂ ਉੱਥੋਂ ਵੀ ਜਿਹੜੇ ਸੀਗੇ ਇਹਨਾਂ ਨੇ ਆਪਦੇ ਉਮੀਦਵਾਰ ਉਤਾਰੇ ਸੀਗੇ। ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਹਿਬਲ ਕਲਾਂ ਗੋਲੀਕਾਂਡ ਜਦੋਂ ਹੋਇਆ, ਉਸ ਤੋਂ ਬਾਅਦ ਅੱਜ ਤੱਕ Punjab ਦੇ ਵਿੱਚ Aam Aadmi Party ਤੇ ਕਾਂਗਰਸ ਨੇ ਸਰਕਾਰ ਬਣਾਈ, ਉਸੇ ਵਿਸ਼ੇ ਤੇ ਅਕਾਲੀ ਦਲ ਨੂੰ ਭੰਡ ਕੇ ਬਹਿਬਲ ਕਲਾਂ ਤੇ ਬਰਗਾੜੀ ਦੇ ਨਾਮ ਤੇ ਦੋ ਸਰਕਾਰਾਂ ਬਣੀਆਂ, ਤਿੰਨ ਮੁੱਖ ਮੰਤਰੀ ਬਣੇ ਤੇ ਤਿੰਨ ਹੀ ਗ੍ਰਹਿ ਮੰਤਰੀ Punjab ਦੇ ਵਿੱਚ ਬਣੇ ਸੱਤ ਸਾਲ ਦੇ ਵਕਫੇ ਦੇ ਵਿੱਚ। ਹੁਣ ਗੱਲ ਜਿਹੜੀ ਤੇ ਮੈਂ ਆਉਣਾ ਚਾਹੁੰਦਾ ਕਿ ਜਦੋਂ ਸਰਕਾਰਾਂ ਵੀ ਬਣਾ ਲਈਆਂ ਬਹਿਬਲ ਕਲਾਂ ਦੇ ਨਾਮ ਤੇ, ਮੋਰਚੇ ਲੱਗ ਗਏ, ਮੋਰਚਿਆਂ ਤੋਂ ਲੋਕ ਮਾਇਆ ਇਕੱਠੀ ਕਰਕੇ ਵੀ ਘਰਾਂ ਨੂੰ ਲੈ ਗਏ ਬਹਿਬਲ ਕਲਾਂ ਗੋਲੀਕਾਂਡ ਦੇ ਨਾਂ ਤੇ। ਤੇ ਜਦੋਂ ਬਹਿਬਲ ਕਲਾਂ ਗੋਲੀਕਾਂਡ ਦੇ ਨਾਂ ਤੇ ਇੰਨਾ ਕੁਝ ਹੋ ਗਿਆ, ਸਰਕਾਰਾਂ ਬਣ ਗਈਆਂ, ਅਕਾਲੀ ਦਲ ਦੀ ਰੱਜ ਕੇ ਜਿਹੜੀ ਮਿੱਟੀ ਪੱਟੀ ਗਈ, ਉਹਨਾਂ ਨੂੰ ਬਦਨਾਮ ਕੀਤਾ ਗਿਆ। ਅੱਜ ਜਿਹੜਾ ਅਸਲ ਚਿਹਰਾ ਲੋਕਾਂ ਦੇ ਸਾਹਮਣੇ ਆ ਗਿਆ, ਕਿਵੇਂ ਸਾਹਮਣੇ ਆ ਗਿਆ ਕਿ ਜਿਹੜੇ ਸੁਖਰਾਜ ਸਿੰਘ ਸੀਗੇ ਗੋਲੀਕਾਂਡ ਬਹਿਬਲ ਕਲਾਂ ਦੇ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੇ ਪੁੱਤਰ ਉੱਥੋਂ ਚੋਣ ਲੜ ਰਹੇ ਸੀ ਤਾਂ ਉਹਨਾਂ ਨੂੰ ਮਹਿਜ਼ ਸੱਤ ਸੌ ਵੋਟ ਪੈਂਦੀ ਹੈ।
ਤੁਹਾਨੂੰ ਯਾਦ ਹੋਣਾ ਹੈ ਕਿ ਜਿਹੜੇ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਗਏ ਆ ਆਗੂ, ਜਿਹੜੇ ਕਹਿੰਦੇ ਅਸੀਂ ਸੁਧਾਰ ਲਹਿਰ ਵਾਲੇ ਆ, ਉਹਨਾਂ ਨੇ ਬਿਆਨ ਦਿੱਤੇ ਸੀਗੇ ਕਿ ਅਸੀਂ ਤਾਂ ਬਥੇਰਾ Shiromani Akali Dal ਦੀ ਕੋਰ ਕਮੇਟੀ ਨੂੰ ਕਿਹਾ ਜਾਂ ਬਾਦਲ ਸਾਹਿਬ ਨੂੰ ਕਿਹਾ ਸੀਗਾ ਕਿ ਜਿਹੜੀਆਂ ਪਿਛਲੀਆਂ ਲੋਕ ਸਭਾ ਚੋਣਾਂ ਲੰਘੀਆਂ ਉਹਦੇ 'ਚ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਅਕਾਲੀ ਉਮੀਦਵਾਰ ਜਿਹੜੇ ਉਹ ਵਾਪਸ ਲੈ ਲਏ ਜਾਣ, ਤਾਂ ਕਿ ਪੰਥਕ ਵੋਟ ਆ ਜਿਹੜੀ ਉਹ ਪੰਥਕ ਸੈਂਟੀਮੈਂਟ ਆ ਜਿਹੜਾ ਉਹ ਅਕਾਲੀ ਦਲ ਨਾਲ ਜੁੜ ਸਕੇ। ਮੈਂ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅਕਾਲੀ ਦਲ ਤਾਂ ਮੈਦਾਨ ਦੇ ਵਿੱਚ ਹੀ ਹੈ ਨਹੀਂ ਸੀ। ਅਕਾਲੀ ਦਲ ਨੇ ਤਾਂ ਚੋਣਾਂ ਦਾ ਜਿਹੜਾ ਸੀਗਾ ਨਾ ਲੜਨ ਦਾ ਐਲਾਨ ਕੀਤਾ ਸੀ, ਫਿਰ ਤੁਸੀਂ ਉਸ ਸੁਖਰਾਜ ਸਿੰਘ ਨਿਆਮੀ ਵਾਲਾ ਦੇ ਹੱਕ ਦੇ ਵਿੱਚ ਵੋਟ ਮੰਗਣ ਕਿਉਂ ਨਹੀਂ ਗਏ? ਇਸੇ ਤਰ੍ਹਾਂ ਹੀ ਇੱਕ ਜਿਹੜੇ ਸਾਡੇ ਸਲਾਹਕਾਰ ਵੀ ਰਹੇ ਆ, ਉਹ ਤਾਂ ਕਹਿੰਦੇ ਸੀਗੇ ਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸੰਗਰੂਰ ਦੇ ਵਿੱਚ ਲੋਕ ਸਭਾ ਜਿਮਨੀ ਚੋਣ ਹੋਈ ਹੈ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਹੈ, ਉਹ ਕਹਿੰਦੇ ਮੈਂ ਤਾਂ ਉਦੋਂ ਵੀ ਕਿਹਾ ਸੀਗਾ ਕਿ ਆਪਾਂ ਉਮੀਦਵਾਰ ਨਾ ਲਾਨੀਏ ਤੇ ਮਾਨ ਸਾਹਿਬ ਨੂੰ ਸਪੋਰਟ ਦੇ ਦਈਏ। ਮੈਂ ਉਸ ਸਲਾਹਕਾਰ ਨੂੰ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ ਦਾ ਦੋਹਤਾ ਬਰਨਾਲੇ ਤੋਂ ਚੋਣ ਲੜ ਰਿਹਾ ਸੀ, ਨਾ ਤਾਂ ਕੋਈ ਅਕਾਲੀ ਦਲ ਦਾ ਉਮੀਦਵਾਰ ਉੱਥੇ ਸੀਗਾ, ਨਹੀਂ ਤਾਂ ਤੁਸੀਂ ਇਹ ਕਹਿਣਾ ਸੀਗਾ ਕਿ ਅਕਾਲੀ ਦਲ ਉਮੀਦਵਾਰ ਵਾਪਸ ਲਵੇ। ਮਾਨ ਸਾਹਿਬ ਦੇ ਦੋਹਤੇ ਦੀ ਸਪੋਰਟ ਤੇ ਤੁਸੀਂ ਸਲਾਹਕਾਰ ਸਾਹਿਬ ਕਿਉਂ ਨਹੀਂ ਗਏ? ਤੁਸੀਂ ਪਹਿਲਾਂ ਤਾਂ ਕਹਿੰਦੇ ਸੀ ਨਾ ਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਮਾਨ ਸਾਹਿਬ ਨੂੰ ਸਪੋਰਟ ਕਰਨੀ ਚਾਹੀਦੀ ਸੀ ਅਕਾਲੀ ਦਲ ਨੂੰ ਲੋਕ ਸਭਾ ਜਿਮਨੀ ਚੋਣ 'ਚ, ਫਿਰ ਹੁਣ ਤਾਂ ਮੈਦਾਨ ਖਾਲੀ ਸੀ ਚਾਰਾਂ ਸੀਟਾਂ ਤੇ, ਤੁਸੀਂ ਕਿਸੇ ਨੇ ਵੀ ਜੁਰਤ ਨਹੀਂ ਕੀਤੀ ਗੀ ਕਿ ਜਾ ਕੇ ਜਿਹੜੇ ਉਹ ਪੰਥਕ ਉਮੀਦਵਾਰ ਆ, ਜਾਂ ਗੋਬਿੰਦ ਸਿੰਘ ਆ ਮੁੰਡਾ, ਜਾਂ ਸੁਖਰਾਜ ਸਿੰਘ ਨਿਆਮੀ ਵਾਲਾ ਗਿੱਦੜਬਾਹੇ ਤੋਂ ਸੀ, ਜਾਂ ਡੇਰਾ ਬਾਬਾ ਨਾਨਕ ਤੋਂ ਸੀ ਜਿਹੜੇ ਉਮੀਦਵਾਰ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦੋਸਤੋ, ਇਹ ਲੋਕ ਜਿਹੜੇ ਪੰਥ ਦੇ ਨਾਂ ਤੇ Shiromani Akali Dal ਨੂੰ ਬਦਨਾਮ ਕਰਦੇ ਸੀ, ਗੁਰੂ ਮਹਾਰਾਜ ਨੇ ਇਹਨਾਂ ਦਾ ਚਿਹਰਾ ਵੀ ਨੰਗਾ ਕੀਤਾ। ਜੇ ਅਕਾਲੀ ਦਲ ਸ਼ਾਇਦ ਚੋਣ ਲੜਦਾ ਤਾਂ ਇਹਨਾਂ ਹੀ ਲੋਕਾਂ ਨੇ ਕਹਿਣਾ ਸੀ ਕਿ ਜਿਹੜਾ ਗਿੱਦੜਬਾਹੇ ਤੋਂ ਹੱਕ ਬਣਦਾ ਸੁਖਰਾਜ ਸਿੰਘ ਨਿਆਮੀ ਵਾਲੇ ਦਾ, ਪੰਥ ਵੋਟ ਉਹਨੂੰ ਪਾਵੇ। ਇਹ ਜਿਹੜੇ ਪੰਥ ਦੀਆਂ ਅਪੀਲਾਂ ਕਰਨ ਵਾਲੇ, ਪੰਥ ਦੇ ਨਾਮ ਤੇ ਠੱਗੀਆਂ ਮਾਰਨ ਵਾਲੇ ਤੇ ਪੰਥ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਲੋਕ ਸਿਰਫ ਤੇ ਸਿਰਫ ਪੰਥ ਨੂੰ ਉਦੋਂ ਹੀ ਵਰਤਦੇ ਆ ਜਦੋਂ ਅਕਾਲੀ ਦਲ ਨੂੰ ਬਦਨਾਮ ਕਰਨਾ ਹੁੰਦਾ। ਅੱਜ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ, ਤੁਹਾਡੇ ਸਾਹਮਣੇ ਆ। ਕਿਸੇ ਇੱਕ ਬੰਦੇ ਨੇ ਵੀ ਪੰਥ ਦਾ ਨਾਂ ਨਹੀਂ ਲਿਆ। ਦੱਸੋ ਤੁਸੀਂ ਕੀ ਜਦੋਂ ਕਹਿੰਦੇ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸੇ ਨੂੰ ਸਪੋਰਟ ਕਰਨੀ ਚਾਹੀਦੀ ਹੈ, ਜਿਹੜੇ ਮੁੱਦੇ ਪੰਥ ਦੇ ਜੂਨ ਮਹੀਨੇ ਦੇ ਵਿੱਚ ਲੋਕ ਸਭਾ ਚੋਣਾਂ ਵੇਲੇ ਸੀਗੇ, ਕੀ ਉਹ ਹੁਣ ਨਵੰਬਰ ਆਉਂਦੇ ਆਉਂਦੇ ਖਤਮ ਹੋ ਗਏ ਜਾਂ ਉਹ ਹੱਲ ਹੋ ਗਏ? ਇਹ ਮੈਨੂੰ ਦੱਸ ਦੇਣ। ਜਾਂ ਕੋਈ ਵੀ ਪੰਥਕ ਨੁਮਾਇੰਦਾ ਜਿਹੜਾ ਸਾਰਾ ਦਿਨ ਬੈਠ ਕੇ ਵੈਬ ਚੈਨਲਾਂ ਤੇ, ਟੀਵੀ ਚੈਨਲਾਂ ਤੇ ਬੈਠ ਕੇ ਵੱਡੇ ਵੱਡੇ ਬਿਆਨ ਦਿੰਦੇ ਆ, ਉਹ ਦੱਸ ਦੇਣ ਕਿ ਕੀ ਬਹਿਬਲ ਕਲਾਂ ਦਾ ਇਨਸਾਫ ਮਿਲ ਗਿਆ ਸੀ ਆ ਚਾਰ ਪੰਜ ਮਹੀਨਿਆਂ ਦੇ ਵਿੱਚ? ਕੀ ਬੰਦੀ ਸਿੰਘ ਬਾਹਰ ਆ ਗਏ ਸੀ? ਕੀ ਜਿਨ੍ਹਾਂ ਖਾਤਰ ਇਹ ਕਹਿੰਦੇ ਸੀਗੇ ਕਿ ਪੰਥ ਦੇ ਮਸਲੇ ਹੱਲ ਇਹ ਕਰਵਾਉਣਗੇ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਸਿੰਘ, ਕੀ ਉਹਨਾਂ ਨੇ ਛੇ ਮਹੀਨਿਆਂ 'ਚ ਸਾਰੇ ਮਸਲੇ ਹੱਲ ਕਰਾਤੇ ਜਿਹੜੇ ਤੁਸੀਂ ਅੱਜ ਪੰਥ ਦਾ ਨਾਂ ਲੈਣ ਤੋਂ ਵੀ ਮੁਨਕਰ ਹੋ ਗਏ?
ਇਸ ਕਰਕੇ ਮੈਂ ਅੱਜ ਆਪ ਜੀ ਨੂੰ ਬੇਨਤੀ ਕਰਦਾ, ਇਹ ਲੋਕ ਜਿਹੜੇ ਆ ਨਾ ਪੰਥ ਦੇ ਮਖੌਟੇ ਪਾ ਕੇ ਕੰਮ ਕਿਸੇ ਹੋਰ ਦਾ ਕਰ ਰਹੇ ਆ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਜਦੋਂ ਅਕਾਲੀ ਦਲ ਨੇ ਚੋਣ ਨਹੀਂ ਲੜੀ ਤੇ ਇਹ ਚੁੱਪ ਹੋ ਗਏ, ਤੇ ਇਹਦਾ ਫਾਇਦਾ ਕਿਹਨੂੰ ਹੋਇਆ? ਦਿੱਲੀ ਦੀਆਂ ਪਾਰਟੀਆਂ ਨੂੰ। ਤੇ ਇਹ ਚਾਹੁੰਦੇ ਆ ਕਿ Punjab ਦੀ ਖੇਤਰੀ ਪਾਰਟੀ ਕਮਜ਼ੋਰ ਹੋਵੇ। ਮੈਂ ਦਾਅਵੇ ਨਾਲ ਕਹਿਣਾ, ਅੱਜ ਮੇਰੀ ਗੱਲ ਯਾਦ ਰੱਖਿਆ ਜੀ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਆਉਣਗੀਆਂ ਤਾਂ ਫਿਰ ਇਹ ਬੰਦੇ ਜਦੋਂ ਅਕਾਲੀ ਦਲ ਚੋਣ ਲੜੂਗਾ ਤਾਂ ਇਹਨਾਂ ਬੰਦਿਆਂ ਨੂੰ ਪੰਥ ਚੇਤੇ ਆਊਗਾ, ਪੰਥ ਦੇ ਮੁੱਦੇ ਚੇਤੇ ਆਉਣਗੇ। ਅਕਾਲੀ ਦਲ ਨੂੰ ਭੰਡਣ ਦੇ ਲਈ, ਅਕਾਲੀ ਦਲ ਨੂੰ, ਅਕਾਲੀ ਦਲ ਦਾ ਵੋਟ ਬੈਂਕ ਖਰਾਬ ਕਰਨ ਦੇ ਲਈ ਇਹਨਾਂ ਨੂੰ ਖੜਾ ਕੀਤਾ ਜਾਊਗਾ। ਇਹ ਪਾਰਟੀਆਂ ਵੀ ਬਣਾਉਣਗੇ, ਪੰਥ ਦੇ ਵੱਡੇ ਵੱਡੇ ਸਪੀਕਰ ਵੀ ਲਾਉਣਗੇ, ਹੋ ਸਕਦਾ ਕੋਈ ਮੋਰਚਾ ਵੀ ਲਾ ਦੇ ਇਹਨਾਂ ਚੋਂ ਇੱਕ ਬੰਦਾ। ਪਰ ਮੈਂ ਚਾਹਣਾ ਕਿ ਕੌਮ ਇਹਨਾਂ ਦੇ ਛਲਾਵੇ 'ਚ ਨਾ ਆਵੇ। ਇਹਨਾਂ ਦਾ ਅਸਲ ਚਿਹਰਾ ਆ ਜਿਮਨੀ ਚੋਣਾਂ 'ਚ ਨੰਗਾ ਹੋ ਚੁੱਕਿਆ। ਜਿੱਥੇ ਵੀ ਕਿਤੇ ਤੁਹਾਡੇ ਕੋਲੇ ਆਉਂਦੇ ਆ ਤਾਂ ਇਹਨਾਂ ਨੂੰ ਸਵਾਲ ਜ਼ਰੂਰ ਪੁੱਛੋ, ਚਾਹੇ ਉਹ ਸੁਧਾਰ ਲਹਿਰ ਵਾਲੇ ਆ, ਚਾਹੇ ਸਰਬਜੀਤ ਸਿੰਘ ਹੈ। ਸਰਬਜੀਤ ਸਿੰਘ ਨੂੰ ਮੈਂ ਸਵਾਲ ਕਰਨਾ ਚਾਹਣਾ ਜਾਂ ਉਹਦੇ ਸਪੋਰਟਰਾਂ ਨੂੰ ਕਿ ਉਹਨੇ ਬਕਾਇਦਾ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਗਿੱਦੜਬਾਹੇ ਤੋਂ ਉਮੀਦਵਾਰ ਲਾਨਿਆ ਸੀਗਾ, ਫਿਰ ਕਿੱਧਰ ਗਏ ਉਮੀਦਵਾਰ? ਕਿਉਂ ਨਹੀਂ ਲੜੀ ਚੋਣ? ਕਿਹਨੂੰ ਦੱਸ ਕੇ, ਕਿਹਨੂੰ ਪੁੱਛ ਕੇ ਤੁਸੀਂ ਜਿਹੜਾ ਹੈ ਚੋਣ ਮੈਦਾਨ ਚੋਂ ਹਟੇ ਹੋ? ਜਵਾਬ ਤਾਂ ਦੇਣੇ ਪੈਣੇ ਆ। ਸਰਬਜੀਤ ਸਿੰਘ ਦੇ ਲਈ ਪੰਥ ਨੇ ਇਕਜੁੱਟ ਹੋ ਕੇ ਫਰੀਦਕੋਟ ਤੋਂ ਵੋਟਾਂ ਪਾਈਆਂ। ਸੁਖਰਾਜ ਸਿੰਘ ਨਿਆਮੀ ਵਾਲੇ ਨੇ ਵੀ ਉਹਨਾਂ ਦਾ ਪ੍ਰਚਾਰ ਕੀਤਾ ਜੈਤੋ ਹਲਕੇ 'ਚ। ਫਿਰ ਸਰਬਜੀਤ ਸਿੰਘ ਖਾਲਸਾ ਜਵਾਬ ਦੇ ਦੇ ਵੀ ਉਹਨੂੰ ਕਿਹਨੇ ਰੋਕਿਆ ਸੀ ਵੀ ਗਿੱਦੜਬਾਹੇ ਨਾ ਤੇ ਜਿਹੜਾ ਹੈਗਾ ਸੁਖਰਾਜ ਸਿੰਘ ਦੇ ਲਈ ਚੋਣ ਪ੍ਰਚਾਰ ਨਹੀਂ ਕਰਨਾ। ਸਰਬਜੀਤ ਸਿੰਘ ਐਮਪੀ ਆ ਮੌਜੂਦਾ, ਗਿੱਦੜਬਾਹਾ ਫਰੀਦਕੋਟ ਦੇ ਵਿੱਚ ਆਉਂਦਾ, ਪੈਂਤੀ ਹਜ਼ਾਰ ਦੇ ਕਰੀਬ ਸਰਬਜੀਤ ਸਿੰਘ ਨੂੰ ਵੋਟ ਪਈ ਹੈ। ਤੇ ਫਿਰ ਉਹਨਾਂ ਵੋਟਰਾਂ ਨੂੰ ਸਰਬਜੀਤ ਸਿੰਘ ਨੇ ਕਿਹਨੂੰ ਕਿਹਾ ਵੋਟ ਪਾਉਣ ਨੂੰ? ਕਿਉਂ ਆਪਦਾ ਜਿਹੜਾ ਉਮੀਦਵਾਰ ਲਾਨਿਆ ਸੀ ਉਹ ਬੈਠ ਗਏ, ਕਿਉਂ ਉਹਨਾਂ ਨੇ ਚੋਣ ਛੱਡਤੀ? ਸਰਬਜੀਤ ਸਿੰਘ ਨੇ ਕਿਉਂ ਨਹੀਂ ਸੁਖਰਾਜ ਸਿੰਘ ਨਿਆਮੀ ਵਾਲਾ ਦੀ ਮਦਦ ਕੀਤੀ? ਕੀ ਸਿਰਫ ਆਪਣੇ ਲਈ ਵੋਟਾਂ ਮੰਗਣ ਵੇਲੇ ਪੰਥ ਚੇਤੇ ਆਉਂਦਾ ਜਾਂ ਕਿਸੇ ਹੋਰ ਵੇਲੇ ਨਹੀਂ? ਸੋ ਇਸ ਕਰਕੇ ਸਾਰੀਆਂ ਗੱਲਾਂ ਰੱਖਣੀਆਂ ਬਹੁਤ ਜ਼ਰੂਰੀ ਸੀਗੀਆਂ, ਕਿਉਂਕਿ ਇਹ ਜਿਹੜਾ ਮਨਾਂ ਦੇ ਵਿੱਚ ਭੁਲੇਖਾ ਪਾਉਣ ਲਈ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਦੁਬਾਰਾ ਆਉਣਗੇ ਇਹ ਅਲੱਗ-ਅਲੱਗ, ਕਿਉਂਕਿ ਅਸੀਂ ਦੇਖਿਆ ਜਦੋਂ ਜਿਮਨੀ ਚੋਣਾਂ ਨਹੀਂ ਹੋਈਆਂ ਸੀ ਤੇ Shiromani Akali Dal ਨੇ ਅਜੇ ਚੋਣਾਂ ਲੜਨ ਦਾ ਐਲਾਨ ਨਾ ਲੜਨ ਦਾ ਐਲਾਨ ਨਹੀਂ ਕੀਤਾ ਸੀ, ਤਾਂ ਉਦੋਂ ਇਹ ਪੂਰੇ ਸਰਗਰਮ ਸੀ। ਇਹਨਾਂ ਨੇ ਉਮੀਦਵਾਰ ਵੀ ਐਲਾਨਤਾ, ਬਰਨਾਲੇ ਸੀਟ ਤੋਂ ਵੀ ਚਰਚਾਵਾਂ ਚੱਲ ਰਹੀਆਂ ਸੀ ਕਿ ਕਿਹਨੇ ਲੜਨਾ, ਪਰ ਜਦੋਂ ਹੀ Shiromani Akali Dal ਨੇ ਨਾ ਲੜਨ ਦਾ ਐਲਾਨ ਕੀਤਾ, ਇਹ ਵੀ ਆਪਦੇ ਘਰੇ ਬੈਠ ਗਏ। ਇਹਨਾਂ ਨੂੰ ਪੁੱਛੋ ਤਾਂ ਸਹੀ, ਕਿੱਧਰ ਗਏ ਅੱਜ ਪੰਥਕ ਮੁੱਦੇ? ਅੱਜ ਯਾਦ ਨਹੀਂ ਆਏ ਪੰਥਕ ਮੁੱਦੇ? ਜਦੋਂ ਚੋਣ ਹੋ ਰਹੀ ਸੀ ਤਾਂ ਪੰਥ, Punjab, ਕਿਸਾਨੀ ਜਿਹੜੇ ਕਹਿੰਦੇ ਸੀ ਕਿ ਅਕਾਲੀ ਦਲ ਤਾਂ ਗੱਲ ਹੀ ਨਹੀਂ ਕਰਦਾ, ਅਸੀਂ ਗੱਲ ਕਰਾਂਗੇ, ਅਕਾਲੀ ਦਲ ਨੇ ਤਾਂ ਲੀਡਰਸ਼ਿਪ ਕ੍ਰਾਈਸਿਸ ਆ, ਇਹ ਹੈ ਉਹ ਹੈ, ਅੱਜ ਫਿਰ ਲੜ ਲੈਂਦੇ ਚੋਣ। ਅਕਾਲੀ ਦਲ ਨੇ ਤਾਂ ਪਿੱਛੇ ਹਟ ਗਏ ਸੀਗੇ, ਸੁਧਾਰ ਲਹਿਰ ਵਾਲੇ ਖੜਾ ਕਰ ਦਿੰਦੇ ਆਪਦੇ ਉਮੀਦਵਾਰ। ਇਹਨਾਂ ਦੇ ਤਾਂ ਇੱਕ ਉਮੀਦਵਾਰ ਗਿੱਦੜਬਾਹੇ ਤੋਂ ਲੋਕਲ ਹੀ ਸੀਗੇ, ਸਰਦਾਰ ਚਰਨਜੀਤ ਸਿੰਘ ਬਰਾੜ ਹੋਣੀ, ਉਹ ਲੜ ਲੈਂਦੇ ਚੋਣ ਸੁਧਾਰ ਲਹਿਰ ਵੱਲੋਂ, ਨਾਲੇ ਪਤਾ ਲੱਗ ਜਾਂਦਾ ਇਹਨਾਂ ਨੂੰ। ਪਰ ਨਹੀਂ ਦੋਸਤੋ, ਇਹਨਾਂ ਨੇ ਚੋਣ ਲੜਨੀ ਨਹੀਂ। ਇਹਨਾਂ ਨੇ Shiromani Akali Dal ਨੂੰ ਬਦਨਾਮ ਕਰਨ ਲਈ ਜਿਹੜਾ ਇਹ ਸਾਰੀ ਜਿਹੜੀ ਹੈ ਵਿਉਂਤਬੰਦੀ ਕੀਤੀ ਸੀਗੀ। Shiromani Akali Dal ਜਿਹੜਾ ਉਹ Punjab ਤੇ ਪੰਥ ਦੀ ਗੱਲ ਕਰਦਾ, ਇਸ ਕਰਕੇ ਕੇਂਦਰੀ ਸ਼ਕਤੀਆਂ ਚਾਹੁੰਦੀਆਂ ਕਿ ਇਹਨੂੰ ਕਮਜ਼ੋਰ ਕੀਤਾ ਜਾਵੇ। ਕਮਜ਼ੋਰ ਉਹ ਇਹਨਾਂ ਰਾਹੀਂ ਕਰਵਾ ਰਹੀਆਂ ਜਿਹੜੇ ਬੰਦੇ ਹੁਣ ਚੁੱਪ ਹੈ। ਸੋ ਇਸ ਕਰਕੇ ਸਾਰੀਆਂ ਗੱਲਾਂ ਤੁਹਾਡੇ ਨਾਲ ਰੱਖਣੀਆਂ ਸੀਗੀਆਂ ਤੇ ਮੈਂ ਸਮਝਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਇਹਨਾਂ ਦੀਆਂ ਚਾਲਾਂ ਦੇ ਵਿੱਚ ਨਹੀਂ ਆਉਂਗੇ ਤੇ Shiromani Akali Dal ਦਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।